ਗੱਲ ਕਈ ਵਾਰੀ ਗੁਪਤ ਨਹੀਂ ਹੁੰਦੀਆਂ।
ਇਹ ਹੈ ਹੀ ਗੁਪਤ ਹੈ ਜੀ।
ਹਾਂ, ਅਸੀਂ ਹੌਲੀ ਆਵਾਜ਼ ਚ ਦੱਸਣਾ, ਅਸੀਂ ਬਾਰਡਰ ਟੱਪਣ ਜਾ ਰਹੇ ਹਾਂ।
ਬਾਰਡਰ ਟੱਪਣ ਲੱਗੇ,
ਬਾਹਰ ਰੌਲਾ ਨਾ ਪਾਇਓ, ਅੱਜ ਤੋਂ 20 ਮਿੰਟਾਂ ਬਾਅਦ ਅਸੀਂ ਬਾਰਡਰ ਟੱਪਣਾ ਕਰਨੀ ਆ।
ਮੈਂ ਪਹਿਲਾਂ ਗੱਲ ਦੱਸ ਦਿੰਦਾ, ਬਾਰਡਰ ਟੱਪ ਕੇ ਕਿਸੇ ਨੇ ਨਹੀਂ ਕਹਿਣਾ ਵੀ ਮੌਸਮ ਕਿੱਦਾਂ ਦਾ ਇੱਥੇ। ਇਹ ਗੱਲ ਇੱਕ ਸਖਤ ਸਖਤ ਹਦਾਇਤ ਹੈ ਮੇਰੀ।
ਤੇ ਦੇਖ ਲਓ, ਸਾਡੇ ਦੋ ਬੰਦੇ ਤਾਂ ਹੁਣੇ ਢਿੱਲੇ ਜਿਹੇ ਪੈ ਗਏ ਕਿਉਂਕਿ ਸਫ਼ਰ ਬਹੁਤ ਸੀ ਨਾ। ਕਿੰਨੇ ਮੀਟਰ ਸਫ਼ਰ ਕਰਕੇ ਆਏ ਹੋ? ਸੁਭਾਨ ਬਾਈ ਆ ਗਿਆ ਤਾਂ ਵੀ ਮਿੱਠੂ ਬਰਾੜ ਕਿਹੜਾ? ਮੈਂ ਕਿਹਾ ਵੀ ਮਿੱਠੂ ਚੱਲ ਮੈਨੂੰ ਕਹਿ ਲਾ ਯਾਰ, ਨੇੜੇ ਜੀ ਨਾਲ ਲੱਗਦਾ ਹਾਈ। ਆਪਾਂ ਇਮੀਗ੍ਰੇਸ਼ਨ ਨੂੰ ਜਾ ਰਹੇ ਹਾਂ ਕਿਉਂਕਿ ਇੱਧਰ ਕੰਸਟਰਕਸ਼ਨ ਚੱਲ ਰਹੀ ਆ, ਜਿਹੜਾ ਰੀਟਰੀਟ।
ਮੈਨੂੰ ਤਾਂ ਬਹੁਤ ਜ਼ੋਰ ਦੀ ਭੁੱਖ ਲੱਗ ਗਈ, ਬਹੁਤ ਸਫ਼ਰ ਕਰਕੇ।
ਪੰਨੂ ਸਾਹਿਬ ਦੇ ਕਹਿਣ ਨੂੰ ਉੱਥੋਂ ਭਟੂਰੇ ਖਾ ਕੇ ਆ ਕੇ ਫਿਰ ਇੱਥੇ ਮੜ ਜਾਂਦੇ ਆ ਖਾਣਾ। ਬਾਰਡਰ ਟੱਪੇ ਆਏ ਅਸੀਂ, ਤਾਂ ਹੀ ਹੌਲੀ ਬੋਲਦੇ ਆ, ਡਰਦੇ। ਮੈਂ ਤਾਂ ਜਿਹੜਾ ਸੀਗਾ ਜੰਮ ਹੋਇਆ ਸੀ 22 ਚ, 2022 ਚ ਜੰਮ ਪਿਆ ਸੀ।
ਹਾਂ, ਦੋ ਬੱਚਿਆਂ।
ਇਹ ਦੋ ਬੰਦੇ ਅੱਜ ਜੰਮਣ ਆਏ ਆ। ਕਹਿੰਦੇ ਤੇਲ ਦੀ ਕੀਮਤ ਹੈਗੀ 257 ਨੂੰ ਅਨਲੀਟਰ ਤੇ 261 ਨੂੰ ਡੀਜ਼ਲ। ਮੈਟਰੋ ਦੇ ਥੱਲੋਂ ਥੱਲੋਂ ਹੀ ਜਾ ਰਹੇ ਆ ਤੇ ਪਰ ਨਾਲ ਦੇਖ ਆਧੁਨਿਕਤਾ ਦਾ ਤੇ ਸਮੇਲ ਦੇਖੋ, ਨਾਲ ਨਾਲ ਬੱਗੀ ਜਾ ਰਹੀ ਹੈ ਦੇਖੋ। Pendu Australia ਚੈਨਲ ਨਾਲ ਜੁੜ ਚੁੱਕੇ ਸਾਰੇ ਸੱਜਣਾ ਮਿੱਤਰਾਂ ਨੂੰ ਮੇਰੇ ਬੰਨਿਓ, ਯਾਨੀ ਕਿ mintu brar ਬੰਨਿਓ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਮੇਰੇ ਨਾਲ ਨੇ ਬਾਈ ਸੁਖਵੰਤ ਸਿੰਘ, ਗੁਰਮੀਤ ਸਿੰਘ ਢਿੱਲੋਂ।
ਸਤਿ ਸ਼੍ਰੀ ਅਕਾਲ ਜੀ।
ਤੇ ਪਹਿਲਾਂ ਤਾਂ ਅਸੀਂ ਹੁਣ ਐ ਖੁੱਲ੍ਹ ਕੇ ਬੋਲ ਰਹੇ ਹਾਂ, ਤੁਹਾਨੂੰ ਸਾਡਾ ਸੀਨ ਦੇਖ ਗਿਆ ਹੋਣਾ ਵੀ ਅਸੀਂ ਕਿੱਥੇ ਖੜੇ ਹਾਂ ਤੇ ਕੀ ਆ। ਪਰ ਆਉਣ ਵਾਲੇ 3-4 ਦਿਨ ਜਿਹੜੇ ਅਸੀਂ ਇੱਕ ਮੁਹਿੰਮ ਤੇ ਆ, ਤੇ ਇਸ ਮੁਹਿੰਮ ਦੌਰਾਨ ਜਿੰਨਾ ਕੁ ਅਸੀਂ ਦੇਖਾਂਗੇ, ਕੋਸ਼ਿਸ਼ ਕਰਾਂਗੇ ਤੁਹਾਨੂੰ ਵੀ ਦਿਖਾਵਾਂਗੇ। ਪਰ ਦੱਸਿਓ ਨਾ ਥੋੜ੍ਹਾ ਜਿਹਾ ਕਿਸੇ ਨੂੰ, ਸ਼ੇਅਰ ਨਾ ਕਰਿਓ, ਲਾਈਕ ਨਾ ਕਰਿਓ, ਕਿਉਂਕਿ ਗੱਲ ਕਈ ਵਾਰੀ ਗੁਪਤ ਨਹੀਂ ਹੁੰਦੀਆਂ।
ਇਹ ਹੈ ਹੀ ਗੁਪਤ ਹੈ ਜੀ।
ਹਾਂ, ਅਸੀਂ ਹੌਲੀ ਆਵਾਜ਼ ਚ ਦੱਸਣਾ, ਅਸੀਂ ਬਾਰਡਰ ਟੱਪਣ ਜਾ ਰਹੇ ਹਾਂ।
ਬਾਰਡਰ ਟੱਪਣ ਲੱਗੇ।
ਬਾਹਰ ਰੌਲਾ ਨਾ ਪਾਇਓ, ਅੱਜ ਤੋਂ 20 ਮਿੰਟਾਂ ਬਾਅਦ ਅਸੀਂ ਬਾਰਡਰ ਟੱਪਣਾ ਤੇ ਬਸ ਆਪਦੇ ਕੋਲੇ ਰੱਖ ਲਿਓ ਗੱਲ। ਜਿਹੜੀ ਚੀਜ਼ ਅਸੀਂ ਦੇਖੀ ਤੁਹਾਨੂੰ ਆ ਕੇ ਦਿਖਾ ਦਿਆਂਗੇ, ਬਸ ਇੰਨੀ ਕੁ ਗੱਲ ਹੈ ਕਿ ਨਹੀਂ?
ਬਸ ਸਹੀ ਗੱਲ ਹੈ ਜੀ।
ਠੀਕ ਆ। ਸੁੱਖਾ ਦਾ ਤਾਂ ਮੈਂ ਤਾਂ ਉੱਥੋਂ ਨਾ ਬੋਸਕੀ ਦੀ ਬਲੈਕ ਕਰਨੀ ਆ,
ਬਲੈਕ ਲੈ ਕੇ ਆਣਾ, ਬੋਸਕੇ ਦਾ ਕੱਪੜਾ ਕਹਿੰਦੇ ਵੀ।
ਕਹਿੰਦਾ ਮੈਂ ਬੋਸਕੀ ਲਿਆਉਣੀ ਆ ਤੇ ਬਲੈਕ ਕਰਨੀ ਆ ਇੱਥੇ ਆ ਕੇ। ਕਹਿੰਦਾ ਪਤਾ ਨਹੀਂ, ਕਹਿੰਦਾ ਕੁੜਤੇ ਪਜਾਮਾ ਕਿੰਨੇ ਦਾ ਇੱਕ ਵੇਚੇਗਾ।
ਬਸ ਜਿੰਨੇ ਦਾ ਵੀ ਹੋਇਆ ਆਪਾਂ ਨੇ ਬਲੈਕ ਕਰਨੀ ਹੈ ਬਸ।
ਉਹ ਭਰਾਵੋ, ਸਾਰਾ ਕੁਝ ਇੱਥੇ ਹੀ ਨਾ ਦੱਸੀ ਜਾਓ, ਅਜੇ ਵੜਨਾ ਵੀ ਅੰਦਰ।
ਢਿੱਲੋਂ ਸਾਹਿਬ, ਤੁਸੀਂ ਕੀ ਲਿਆਉਣਾ ਉੱਥੋਂ, ਕੀ ਲਿਆਉਣਾ?
ਮੈਂ ਦੱਸਣਾ ਨਹੀਂ, ਮੈਂ ਤਾਂ ਲਿਆ ਕੇ ਦੱਸੂ।
ਦੱਸਣਾ ਨਹੀਂ ਇਹਨੇ ਲਿਆ ਕੇ ਬਾਅਦ ਚ ਵੇਚਣਾ।
ਚਲੋ ਆਲ ਗੁੱਡ ਜੀ, ਮਿਲਦੇ ਆ ਤੁਹਾਨੂੰ ਪਾਕਿਸਤਾਨ ਦੇ ਵਿੱਚ। ਉੱਥੇ ਸੱਜਣ ਮਿੱਤਰ ਵੇਟ ਕਰ ਰਹੇ ਆ। ਇੱਕ ਵਰਲਡ ਪੰਜਾਬੀ ਕਾਨਫਰੰਸ ਹੋ ਰਹੀ ਆ, ਕੱਲ ਵੀ ਬਹੁਤ ਵੱਡਾ ਗਰੁੱਪ ਗਿਆ ਤੇ ਇਹ 26 ਤਰੀਕ ਤੱਕ ਚੱਲਣੀ ਆ ਤੇ ਉਹਦੇ ਵਿੱਚ ਹਿੱਸਾ ਲੈਣ ਚੱਲੇ ਆ। ਅਟਾਰੀ ਖੜੇ ਆ ਇਸ ਟਾਈਮ ਤੇ ਬਸ ਸੜਕ ਹੀ ਪਾਸ ਕਰਨੀ ਆ।
ਮੈਂ ਪਹਿਲਾਂ ਗੱਲ ਦੱਸ ਦਿੰਦਾ, ਬਾਰਡਰ ਟੱਪ ਕੇ ਕਿਸੇ ਨੇ ਨਹੀਂ ਕਹਿਣਾ ਵੀ ਮੌਸਮ ਕਿੱਦਾਂ ਦਾ ਇੱਥੇ। ਇਹ ਗੱਲ ਇੱਕ ਸਖਤ ਸਖਤ ਹਦਾਇਤ ਹੈ ਮੇਰੀ।
ਕਈ ਯਾਰ ਕਿਤੇ ਜਾ ਕੇ ਵੀ
ਨਹੀਂ ਦੇਖੋ, ਬਾਰਡਰ ਭਾਵੇਂ ਅਲੱਗ ਅਲੱਗ ਆ, ਮੌਸਮ ਐਨ ਸੇਮ ਟੂ ਸੇਮ ਜਮਾ।
ਮੈਂ ਉਹੀ ਦੱਸਦਾ ਵੀ ਕਈ ਕਈ ਬੰਦੇ ਕਹਿੰਦੇ ਨੇ ਵੀ ਦੂਜੀ ਕੰਟਰੀ ਜਾ ਕੇ ਮੌਸਮ ਬਦਲ ਗਿਆ ਹੁਣ।
ਆਹੋ, ਐ ਨਹੀਂ ਪੁੱਛਣਾ,
ਕੁਦਰਤ ਵਿਤਕਰਾ ਨਹੀਂ ਕਰਦੀ ਤੇ
ਉਹ ਦਿਸੀ ਜਾਂਦਾ ਇੱਥੋਂ ਮੌਸਮ।
ਹਾਂ ਚਲੋ ਜੀ, ਮਿਲਦੇ ਆ ਫਿਰ।
ਜੀ। ਓਕੇ ਜੀ, ਸਤਿ ਸ੍ਰੀ ਅਕਾਲ, ਮਿਲਦੇ ਆਂ ਅੱਗੇ ਜੀ।
ਕੈਮਰੇ ਦੇ ਪਿੱਛੇ ਸਪੈਸ਼ਲ ਧੰਨਵਾਦ ਸਾਡੇ ਬਾਈ ਨੂੰ।
ਆ ਬਸ।
ਵਾਹ ਵਾਹ। ਲਓ ਜੀ, ਅਸੀਂ ਪਹੁੰਚ ਗਏ ਹਾਂ, ਪਾਕਿਸਤਾਨ ਲੰਘ ਗਏ ਹਾਂ ਤੇ ਦੇਖ ਲਓ ਸਾਡੇ ਦੋ ਬੰਦੇ ਤਾਂ ਹੁਣੇ ਢਿੱਲੇ ਜਿਹੇ ਪੈ ਗਏ ਕਿਉਂਕਿ ਸਫ਼ਰ ਬਹੁਤ ਸੀ ਨਾ। ਕਿੰਨੇ ਮੀਟਰ ਸਫ਼ਰ ਕਰਕੇ ਆਏ ਹੋ? ਆ ਬਾਈ ਸਾਡੀ ਸਪੋਰਟ ਕਰਨ ਆਏ ਆ। ਬਾਈ ਕੀ ਨਾਂ ਤੁਹਾਡਾ?
ਸੁਭਾਨ।
ਸੁਭਾਨ ਬਾਈ ਆ ਗਿਆ ਤਾਂ ਵੀ ਮਿੱਠੂ ਬਰਾੜ ਕਿਹੜਾ? ਮੈਂ ਕਿਹਾ ਵੀ ਮਿੱਠੂ ਚੱਲ ਮੈਨੂੰ ਕਹਿ ਲਾ ਯਾਰ, ਨੇੜੇ ਜਿਹੇ ਨਾਲ ਲੱਗਦਾ ਹੋਈ। ਤੇ ਉਧਰ ਦੇਖੋ ਢਿੱਲੋਂ ਸਾਹਿਬ, ਪਾਕਿਸਤਾਨ ਦੀ ਧਰਤੀ, ਤੇ ਸੁਖਵੰਤ ਸਿੰਘ ਦਾ ਸੈੱਲ ਮੁੱਕ ਕੇ ਆਉਂਦੇ ਦੇ।
ਹਾਂ, ਸੈੱਲ ਮੁੱਕ ਗਿਆ।
ਉਹ ਦੇਖ ਕਿਵੇਂ ਫਿਰਦਾ ਪਿੱਛੇ ਪਾ ਕੇ ਮੁਕਤਸਰੀ ਪਜਾਮਾ ਕੁੜਤਾ,
ਸੁਖਵੰਤ ਸਿੰਘ ਫੋਟੋਆਂ 'ਚ ਗਵਾਚ ਗਿਆ।
ਫੋਟੋਆਂ ਚ ਗਵਾਚ ਗਿਆ। ਪਾਕਿਸਤਾਨ ਦੇ ਆਪਾਂ ਇਮੀਗ੍ਰੇਸ਼ਨ ਨੂੰ ਜਾ ਰਹੇ ਹਾਂ ਕਿਉਂਕਿ ਇੱਧਰ ਕੰਸਟਰਕਸ਼ਨ ਚੱਲ ਰਹੀ ਆ। ਉਹ ਜਿਹੜਾ ਰੀਟਰੀਟ
ਮੈਨੂੰ ਤਾਂ ਬਹੁਤ ਜ਼ੋਰ ਦੀ ਭੁੱਖ ਲੱਗ ਗਈ, ਬਹੁਤ ਸਫ਼ਰ ਕਰਕੇ।
ਪੰਨੂ ਸਾਹਿਬ ਦੇ ਕਹਿਣ ਨੂੰ ਉੱਥੋਂ ਭਟੂਰੇ ਖਾ ਕੇ ਆ ਕੇ ਫਿਰ ਇੱਥੇ ਮੰਡ ਜਾਂਦੇ ਆ ਖਾਣੇ।
ਨਹੀਂ, ਉਹ ਜੈਟ ਲੈਗ ਹੋਇਆ ਹੋਇਆ, ਆਪਾਂ ਹੁਣ ਕਿਤੇ ਆਰਾਮ ਕਰੀਏ ਜਾ ਕੇ।
ਮੌਸਮ ਦਾ ਤਾਂ ਫਰਕ ਨਹੀਂ ਬਹੁਤਾ ਮੇਰੇ ਬਰਾੜ ਸਾਹਿਬ,
ਮੌਸਮ ਨਹੀਂ ਬਦਲਿਆ ਯਾਰ, ਮੁਲਕ ਬਦਲ ਗਿਆ, ਉਹੀ ਤਾਂ ਹੈ।
ਇਹ ਮੌਸਮ ਨਹੀਂ ਬਦਲਿਆ, ਦੇਸ਼ ਬਦਲ ਗਿਆ।
ਚਲੋ ਜੀ ਦੇਖੋ ਇਮੀਗ੍ਰੇਸ਼ਨ ਕਰਾਉਣੇ ਆ। ਬਾਈ ਸਾਡੀ ਸੁਹਾਨ ਬਾਈ ਲੈ ਗਿਆ ਰੇਹੜੀ ਫੜ ਕੇ ਧੱਕੇ ਨਾਲ ਹੀ। ਲਓ ਜੀ ਦੋਸਤੋ, ਬਾਰਡਰ ਟੱਪ ਗਏ ਆ, ਦੱਸੇ ਨਾ, ਦੱਸੀ ਨਾ ਕਿਸੇ ਨੂੰ, ਠੀਕ ਆ। ਬਾਰਡਰ ਟੱਪੇ ਆਏ ਆ ਅਸੀਂ, ਤਾਂ ਹੀ ਹੌਲੀ ਬੋਲਦੇ ਆ, ਡਰਦੇ ਗਲਤ ਕੰਮ ਕੀਤਾ ਤੇ ਪਰ ਕੋਈ ਨਾ, ਇਸ ਗਲਤ ਕੰਮ ਨੂੰ ਜਾਇਜ਼ ਕਰਨ ਲਈ ਸਾਡੇ ਕੋਲੇ ਰਾਣਾ ਸਾਹਿਬ ਪਹੁੰਚ ਚੁੱਕੇ ਆ। ਤੇ ਇਸ ਟਾਈਮ ਬਹੁਤ ਹੀ ਪਿਆਰਾ ਚਾਹ ਦਾ ਕੱਪ ਅਸੀਂ ਇੱਕ ਪੀਤਾ ਤੇ ਇੰਨੇ ਕੁ ਸਵਾਦ ਚਾਹ ਸੀਗੀ ਵੀ ਇਕੱਲੀ ਚਾਹ ਨੇ ਲਾਹੌਰ ਦੇ ਜਿਹੜਾ ਮੁੱਲ ਮੋੜਤਾ। ਹੁਣ ਦੇਖੋ ਮੈਂ ਤਾਂ ਜਿਹੜਾ ਸੀਗਾ ਜੰਮ ਹੋਇਆ ਸੀ 22 ਚ, 2022 ਚ ਜੰਮ ਪਿਆ ਸੀ।
ਹਾਂ, ਦੋ ਬੱਚਿਆਂ ਨੂੰ।
ਇਹ ਦੋ ਬੰਦੇ ਅੱਜ ਜੰਮਣ ਆਏ ਆ ਕਹਿੰਦੇ, ਕਿਉਂਕਿ ਇਹਨਾਂ ਨੇ ਲਾਹੌਰ ਦੇਖਣਾ। ਇਹ ਬਸ ਲਾਹੌਰ ਜਾ ਕੇ ਅੱਧੇ ਪੌਣੇ ਘੰਟੇ ਬਾਅਦ ਇਹਨਾਂ ਦਾ ਜਨਮ ਹੋਣ ਵਾਲਾ। ਜਦੋਂ ਇਹ ਜੰਮ ਪਏ ਉਦੋਂ ਬਾਅਦ ਇਹਨਾਂ ਨੂੰ ਚੁੰਗਣੀਆਂ ਫੜਾਵਾਂਗੇ ਆਪਾਂ। ਫਿਰ ਹਾਂ ਤੇ ਹਾਂ ਫਿਰ ਡੇਟਾ ਬਾਅਦ ਆ ਸਾਡੇ ਸੁਭਾਨ ਜੀ, ਇਹਨਾਂ ਨੂੰ ਕਾਹਲ ਹੋ ਰਹੀ ਹੈ ਸਾਨੂੰ, ਤੁਸੀਂ ਧੱਕੇ ਕਿਉਂ ਦੇਈ ਜਾਂਦੇ ਸਾਨੂੰ ਸੁਭਾਨ ਜੀ?
ਹੋਰ ਡੇਟ ਆਫ ਬਰਥ ਆ ਜਾਊਗਾ ਫਿਰ।
ਇਹਨਾਂ ਨੂੰ ਕਾਹਲ ਹੋ ਰਹੀ ਹੈ ਵੀ ਕਦੋਂ ਲਾਹੌਰ ਪਹੁੰਚਣ। ਅੱਛਾ ਇਹਨਾਂ ਨੇ ਜਾਣਾ। ਸੋ ਕੋਈ ਗੱਲ ਨਹੀਂ ਜੀ, ਹੁਣ ਇਹ ਤੋਂ ਬਾਅਦ ਅਸੀਂ ਜਿਹੜਾ ਸਾਡੇ ਜਿਹੜੀ ਜਿੱਥੇ ਰੈਣ ਬਸੇਰਾ ਉੱਥੇ ਲੈ ਕੇ ਚੱਲੇ ਆ ਰਾਣਾ ਸਾਹਿਬ, ਤੇ ਫਿਰ ਨਾਲ ਨਾਲ ਜਿਹੜਾ ਵੀ ਸਾਡੀਆਂ ਐਕਟੀਵਿਟੀਜ਼ ਨੇ ਇਸ ਦੇ ਵਿੱਚ ਹੁੰਦੀਆਂ ਰਹਿਣਗੀਆਂ, ਹਾਂ ਉਹ ਕਰਦੇ ਰਹਾਂਗੇ।
ਲਓ ਜੀ ਦੋਸਤੋ, ਰਾਣਾ ਜੁਬਾਰ ਜੀ ਦੀ ਟੀਮ ਨੇ ਸਾਡਾ ਸਵਾਗਤ ਕੀਤਾ, ਖੁਦ ਆਪ ਆਏ ਆ ਲੈਣ ਸਾਨੂੰ ਇੱਥੇ ਇਮੀਗ੍ਰੇਸ਼ਨ ਤੇ। ਤੇ ਬੜੀ ਪਹਿਲੀ ਗੱਲ ਤਾਂ ਹੁਣ ਮੈਨੂੰ ਅਫਸੋਸ ਇਹ ਹੋ ਰਿਹਾ ਵੀ ਮੈਂ ਵੀਡੀਓ ਦੇ ਜ਼ਰੀਏ ਇਹਨਾਂ ਦੀ ਖੁਸ਼ਬੂ ਨਹੀਂ ਤੁਹਾਡੇ ਤੱਕ ਪਹੁੰਚਾ ਸਕਦਾ, ਪਰ ਤੁਸੀਂ ਦੇਖੋ ਇੰਨੀ ਕੁ ਖੁਸ਼ਬੂ ਸੁਖਵੰਤ ਸਿਰਾ ਲੱਗਿਆ ਪਿਆ ਨਾ।
ਬਹੁਤ ਬਹੁਤ ਤਾਜ਼ੇ ਫਲਾਵਰ।
ਮੈਨੂੰ ਇਹ ਦੁੱਖ ਵੀ ਹੋ ਰਿਹਾ ਵੀ ਇਹ ਫੁੱਲਾਂ ਨੂੰ ਬਲੀ ਦੇਣੀ ਪਈ ਸਾਡੇ ਲਈ, ਤੇ ਪਰ ਨਹੀਂ, ਇਹ ਖੁਸ਼ਬੂ ਸਾਡੇ ਸਦਾ ਲਈ ਸਾਡੇ ਜ਼ਿਹਨ 'ਚ ਵਸੂਗੀ ਰਾਣਾ ਸਾਹਿਬ।
ਜੀ welcome ਜੀ, ਆਇਆਂ ਨੂੰ ਜੀ, ਜੀ ਆਇਆਂ ਨੂੰ, ਹੱਸਦੇ ਵਸਦੇ ਰਹੋ।
ਸੋ ਬਹੁਤ ਮਿਹਰਬਾਨੀ ਜੀ। ਆਓ ਜੀ। ਇਹ ਹੈ ਜੀ, ਇਹ ਲਾਹੌਰ ਦੀ ਮੈਟਰੋ ਹੈ ਜੀ।
ਆ ਮੈਟਰੋ ਹੈ ਜੀ ਇੱਥੇ ਲਾਹੌਰ?
ਮੈਟਰੋ ਦੇ ਥੱਲੋਂ ਥੱਲੋਂ ਹੀ ਜਾ ਰਹੇ ਹਾਂ, ਤੇ ਪਰ ਨਾਲ ਦੇਖ ਆਧੁਨਿਕਤਾ ਦਾ ਤੇ ਸੁਮੇਲ ਦੇਖੋ, ਨਾਲ ਨਾਲ ਬੱਗੀ ਜਾ ਰਹੀ ਹੈ ਦੇਖੋ। ਸੁਖਵੰਤ ਲੈਣਾ ਬੱਗੀ ਤੇ ਝੂਟਾ?
ਹਾਂਜੀ ਹਾਂਜੀ, ਲਵਾਂਗੇ ਬਾਅਦ ਚ।
ਲਓ ਦੇਖੋ ਜੀ, ਆਧੁਨਿਕਤਾ ਦਾ ਤੇ ਸੁਮੇਲ ਦੇਖੋ ਬੱਗੀ ਦਾ। ਬਾਬਾ ਜੀ ਨਜ਼ਾਰੇ ਲੈ ਰਹੇ ਆ।
ਅੰਦਰ ਨੂੰ ਵੱਧਦਾ ਜਾ ਰਿਹਾ ਤੁਹਾਡਾ।
ਸੁਖਵੰਤ ਸਿੰਘ, ਕਿਵੇਂ ਤੂੰ ਹੁਣ ਫੋਨ ਛੱਡੇਗਾ ਕਿ ਨਹੀਂ ਛੱਡੇਗਾ?
ਜੀ ਜੀ।
ਨਜ਼ਾਰੇ ਲੈ ਬਾਹਰ ਦੇ ਲਾਹੌਰ ਦੇ।
ਲੈ ਰਹੇ ਨਜ਼ਾਰੇ।
ਮੈਂ ਨਹੀਂ, ਮੈਂ ਹੁਣ
ਆ ਪਰਦੇ ਤੋਂ ਪਿੱਛੇ ਕਰੋ ਜੀ ਤੁਸੀਂ, ਤੁਸੀਂ ਕਾਹਦਾ ਨਜ਼ਾਰਾ ਲੈ
ਆ ਪਰਦੇ ਪਿੱਛੇ ਕਰਕੇ
ਆ ਪਰਦਾ
ਰਹੇ ਹੋ?
ਦੇਖੋ,
ਖੋਲ ਯਾਰ।
ਲਓ।
ਪਰਦੇ ਖੋਲੋ।
ਮੈਂ ਜੰਮ ਗਿਆ ਜੀ ਹੁਣ।
ਜੰਮ ਗਿਆ ਲਾਹੌਰ ਆ ਗਿਆ।
ਹਾਂ।
ਲਓ ਵੀ ਇੱਕ ਤਾਂ ਜੰਮ ਗਿਆ, ਇੱਧਰ ਵੀ ਜੰਮ ਗਿਆ ਬੰਦਾ ਦੇਖੋ।
ਆ ਗਏ, ਹੋ ਗਿਆ ਜਨਮ।
ਇਹ ਨਹੀਂ, ਉੱਥੇ ਉੱਤੇ ਨਾ ਵੇਖ ਰੋਣਾ।
ਹੋ ਗਿਆ। ਲਓ ਜੀ, ਲਾਹੌਰ ਦੇ ਵਿੱਚ ਆਏ ਹੋਏ ਆ ਜੀ, ਹੁਣ ਚੱਲੇ ਲਾਹੌਰ ਦੇ ਵਿੱਚ ਦੀ ਲੰਘ ਰਹੇ ਆ, ਸਾਡੇ ਟਿਕਾਣੇ ਤੇ ਚੱਲੇ ਆ। ਤੇ ਠੰਡ ਦਾ ਟਾਈਮ ਆ, ਤਾਂ ਹੀ ਧੁੰਦ ਜੀ ਵੀ ਆ, ਤੇ ਬਾਕੀ ਸ਼ਹਿਰ ਦਾ ਜਿਹੜਾ ਹੁੰਦਾ ਉਹ ਸ਼ਹਿਰਦਾਰੀ ਵਾਲਾ ਧੂੰਆਂ ਧੱਪਾ, ਦਿੱਲੀ ਵਾਲਾ, ਅੰਮ੍ਰਿਤਸਰ ਵਾਲਾ, ਉਹ ਇੱਥੇ ਵੀ ਹੈ ਜੀ। ਕਿਉਂਕਿ ਟੱਪੇ ਤਾਂ ਕਹਿੰਦੇ 1 ਕਿਲੋਮੀਟਰ ਹੀ ਇੱਧਰ ਹੀ ਆ ਨਾ, 2-4 ਕਿਲੋਮੀਟਰ ਦੀ ਖੇਡ ਆ, ਬਾਕੀ ਤਾਂ ਉਹੀ ਖੇਡਾਂ। ਇੱਥੇ ਰਾਣਾ ਜੀ ਮੇਰੇ ਹਿਸਾਬ ਨਾਲ ਬਾਜ਼ਾਰ ਵੀ ਲੇਟ ਖੁੱਲ੍ਹਦੇ ਹਨ, ਰਾਤ ਨੂੰ ਲੇਟ ਤੱਕ ਚੱਲਦੇ ਹਨ।
ਰਾਤ ਲੇਟ, ਅੱਗੇ ਜਦੋਂ ਥੋੜੀ ਪੋਲਿਊਸ਼ਨ ਵਧੀ ਸੀ ਤੇ ਉਦੋਂ ਗਵਰਨਮੈਂਟ ਨੇ 8 ਵਜੇ ਤੱਕ ਦਾ ਰੱਖਿਆ ਸੀ ਪ੍ਰੋਗਰਾਮ।
ਅੱਛਾ, ਵੀ ਰਾਤ ਨੂੰ 8 ਬੰਦ ਕਰੋ।
ਹਾਂਜੀ, 8 ਤੋਂ ਬਾਅਦ ਬਿਲਕੁਲ ਬੰਦ ਹਰ ਸ਼ੈ।
ਅੱਛਾ, ਤੇ ਹੁਣ ਕਿੰਨੇ ਬੰਦ ਹੁੰਦੇ ਆ?
ਹੁਣ ਤਾਂ ਫਿਰ ਓਪਨ ਹੀ ਆ ਤੇ ਰਸਤਾ ਰਾਹ ਫਿਰਦੇ ਰਹੇ, ਮਤਲਬ ਓਪਨ ਹੀ ਹੋਇਆ।
ਅੱਛਾ, ਤੁਸੀਂ ਲੇਟ ਤੱਕ ਬਹੁਤ ਰਹਿੰਦੇ ਹੋ ਜਾਗਦੇ।
ਹਾਂਜੀ, ਇਹ ਮਤਲਬ 10-11 ਵਜੇ।
10-11 ਦੁਕਾਨਾਂ ਖੋਲ੍ਹਦੇ।
ਅੱਜ ਤੇ ਚਲੋ ਸੰਡੇ ਇਸ ਕਰਕੇ ਲਾਹੌਰ ਬੰਦ ਆ ਸੰਡੇ ਕਰਕੇ, ਔਰ ਜੁਮੇ ਨੂੰ ਬਾਕੀ ਜਿਹੜਾ ਨਾ ਸਾਰਾ ਦਿਨ ਖੁੱਲੇ ਰਹਿੰਦੇ ਸਾਰੇ ਵੀਕਾਂ ਦਿਨਾਂ ਦੇ ਵਿੱਚ।
ਅੱਛਾ, ਨਹੀਂ ਇਹ ਮੈਨੂੰ ਇੱਕ ਚੀਜ਼ ਦੱਸਿਓ ਤੁਸੀਂ, ਆਪਾਂ ਪਾਕਿਸਤਾਨ ਤਾਂ ਜੁਮੇ ਨੂੰ ਨਹੀਂ ਛੁੱਟੀ ਹੈਗੀ, ਜੁਮੇ ਰੋਜ਼ ਦੀ?
ਸਾਡੇ ਪਾਕਿਸਤਾਨ ਦੇ ਆਲ ਸ਼ਹਿਰਾਂ ਨੂੰ ਜੁਮੇ ਵਾਲੇ ਦਿਨ ਤਕਰੀਬਨ ਮਾਰਕੀਟ ਬੰਦ ਹੁੰਦੀ ਹੈ, ਸਵਾਏ ਲਾਹੌਰ ਤੋਂ।
ਅੱਛਾ ਜੀ,
ਲਾਹੌਰ ਜੁਮੇ ਵਾਲੇ ਦਿਨ ਇਸ ਤੋਂ ਓਪਨ ਰਹਿੰਦਾ ਕਿ ਬਾਕੀ ਸ਼ਹਿਰਾਂ ਵਾਲਾ ਸਾਰੇ ਜਿਹੜੇ ਦੋਸਤ ਨੇ ਨਾ, ਉਹ ਸ਼ਾਪਿੰਗ ਕਰਨ ਵਾਸਤੇ ਮੇਨ ਇੱਥੋਂ ਆਉਂਦੇ ਲਾਹੌਰ ਤੋਂ, ਜਿਹਨੇ ਹੋਲ ਡਿਸਟ੍ਰੀਬਿਊਸ਼ਨ ਲਾਹੌਰ ਤੋਂ ਜਾਂਦੀ ਹੈ ਸਾਰੇ ਪੰਜਾਬ ਨੂੰ।
ਹਾਂ, ਅੱਛਾ, ਓਕੇ ਓਕੇ,
ਇਸ ਕਰਕੇ ਇਹ ਐਤਵਾਰ ਨੂੰ ਛੁੱਟੀ ਕਰਦੇ ਨੇ। ਬਾਕੀ ਜਿਹੜੇ ਪੰਜਾਬ ਦੇ ਬਾਕੀ ਸ਼ਹਿਰ ਨੇ, ਉਹ ਐਤਵਾਰ ਨੂੰ ਛੁੱਟੀ ਨਹੀਂ ਕਰਦੇ। ਬਾਕੀ ਸ਼ਹਿਰਾਂ ਜਾਓਗੇ, ਓਪਨ ਹੋਏਗਾ।
ਅੱਛਾ, ਓਕੇ।
ਹਾਂਜੀ
ਸੋ ਤਾਂ ਹੀ ਸਾਨੂੰ ਵੀ ਇਹ ਸੀਗਾ ਕਨਫਿਊਜ਼ ਆ ਵੀ ਇੱਥੇ ਤਾਂ ਸ਼ੁੱਕਰਵਾਰ ਦੀ ਛੁੱਟੀ ਆ, ਤੇ ਪਰ ਚਲੋ ਗਿਆਨ ਚ ਵਾਧਾ ਹੋਇਆ।
ਹਾਂਜੀ, ਸੰਡੇ ਲਾਹੌਰ ਕਲੋਜ਼ ਤੇ ਬਾਕੀ ਜਿਹੜਾ ਫਰਾਈਡੇ ਜਿਹੜਾ ਨਾ
ਲਓ ਜੀ, ਤੇਲ ਦੀ ਕੀਮਤ ਵੀ ਦਿਖਾ ਦਈਏ ਫਿਰ ਇੱਥੇ। ਤੇਲ ਦੀ ਕੀਮਤ ਹੈਗੀ 257 ਨੂੰ ਅਨਲੀਟਰ ਤੇ 261 ਨੂੰ ਡੀਜ਼ਲ, ਪਾਕਿਸਤਾਨੀ ਰੁਪਈਏ।
ਡੀਜ਼ਲ ਮਹਿੰਗਾ।
ਹਾਂਜੀ, ਡੀਜ਼ਲ ਸਸਤਾ ਕਾ ਮਹਿੰਗਾ 4 ਸੈਂਟ।
ਮਹਿੰਗਾ।
ਹਾਂ, 4 ਕੁ ਪੈਸੇ, 4 ਪੈਸੇ।
4 ਸੈਂਟ ਨਹੀਂ,
4 ਰੁਪਈਏ।
4 ਰੁਪਈਏ।
ਤੁਸੀਂ ਵੀ ਇੱਥੇ ਨੋਟ ਕਰਿਆ ਹੋਣਾ ਦੋਸਤੋ, ਤੇ ਮੈਂ ਵੀ ਨੋਟ ਕਰ ਰਿਹਾ ਸੀ ਵੀ ਜਿਹੜਾ ਪੋਲੂਸ਼ਨ ਤੇ ਪ੍ਰਦੂਸ਼ਣ ਜਿਹੜਾ ਸਾਡਾ ਇੰਨਾ ਪਾਕਿਸਤਾਨ ਹਿੰਦੁਸਤਾਨ ਦੇ ਵਿੱਚ ਇੰਨਾ ਕੁ ਜ਼ਿਆਦਾ ਘਰ ਕਰ ਗਿਆ ਵੀ ਜਿਹੜਾ ਦਰਖਤ ਆ ਵਿਚਾਰੇ, ਕੁਦਰਤ ਆ ਜਿਹੜੀ ਨੇਚਰ ਆ। ਹੁਣ ਤੁਸੀਂ ਇੱਕ ਚੀਜ਼ ਦੇਖੋ ਵੀ ਜੇ ਅਸੀਂ ਇੱਕ ਦਿਨ ਮੂੰਹ ਨਾ ਧੋਤਾ ਹੋਵੇ, ਮੂੰਹ ਤੇ ਕਾਲਸ ਜੰਮੀ ਹੋਵੇ, ਤੇ ਅਸੀਂ ਕੀ ਫੀਲ ਕਰਾਂਗੇ? ਤੇ ਇਹ ਵੀ ਇੱਕ ਜਾਨ ਆ, ਇਹਨਾਂ 'ਚ ਵੀ ਜੀਵਨ ਆ। ਤੇ ਪਰ ਇਸ ਬੰਦੇ ਨੇ ਤਰੱਕੀ ਕਰ ਲਈ ਤੇ ਦਰਖਤਾਂ ਦੇ ਉੱਤੇ ਜਿੰਨਾ ਰੇਤਾ ਜੰਮਿਆ, ਮੈਂ ਇੰਡੀਆ 'ਚ ਵੀ ਮਹਿਸੂਸ ਕੀਤਾ, ਇਹ ਇਕੱਲੇ ਪਾਕਿਸਤਾਨ 'ਚ ਨਹੀਂ, ਇੱਥੇ ਵੀ ਮਹਿਸੂਸ ਕਰ ਰਿਹਾ। ਖਾਸ ਕਰਕੇ ਜਦੋਂ ਤੁਸੀਂ ਆਸਟ੍ਰੇਲੀਆ ਵਰਗੇ ਕੰਟਰੀ 'ਚ ਰਹਿੰਦੇ ਹੋ ਤਾਂ ਤੁਸੀਂ ਉੱਥੇ ਦੇਖਦੇ ਹੋ ਜਿਵੇਂ ਪੱਤੇ ਇੱਦਾਂ ਲੱਗਦੇ ਆ ਜਿਵੇਂ ਰੋਜ਼ ਕੋਈ ਧੋ ਕੇ ਜਾਂਦਾ ਜਾਂ ਉਹਨਾਂ ਨੂੰ ਪਾਲਿਸ਼ ਕੀਤੀ ਹੁੰਦੀ ਆ। ਤੇ ਪਰ ਇੱਥੋਂ ਦੇ ਜੇ ਤੁਸੀਂ ਪੱਤੇ ਦੇਖਦੇ ਹੋ ਤਾਂ ਇੰਨਾ ਕੁ ਜ਼ਿਆਦਾ ਰੇਤਾ ਚੜ੍ਹਿਆ ਹੁੰਦਾ। ਇਹ ਸਾਡੀ ਜਿਹੜੀ ਆਵਾਮ ਆ ਜਾਂ ਆਮ ਲੋਕ ਆ, ਸਾਨੂੰ ਇਹ ਸੋਚਣਾ ਪੈਣਾ ਇਹਦੇ ਲਈ ਵੀ ਅਸੀਂ ਇਹਨਾਂ ਦੀ ਜਾਂ ਤਾਂ ਇਹਨਾਂ ਦੀ ਬਹੁਤਾਤ ਹੀ ਇੰਨੀ ਕਰ ਦਈਏ ਵੀ ਇਹ ਆਪਣੇ ਆਪ ਨੂੰ ਫਿਰ ਕਲੀਨ ਕਰਨ ਲੱਗ ਜਾਣ, ਬਹੁਤ ਮੀਂਹ ਪੈਣ ਲੱਗ ਜਾਏ, ਕੁਦਰਤ ਜਿਹੜੀ ਆਪਣੇ ਆਪ ਨੂੰ ਸਾਂਭ ਲੇ। ਪਰ ਕੁੱਲ ਮਿਲਾ ਕੇ ਹੈਗੀ ਆ ਜੀ। ਲਓ ਜੀ, ਇਸ ਟਾਈਮ ਅਸੀਂ ਲਾਹੌਰ ਦੇ ਵਿੱਚ ਸ਼ਾਮ ਦਾ ਟਾਈਮ ਆ। ਅਸੀਂ ਨਾ ਇੱਕ ਨਾਟਕ ਕੱਲ੍ਹ ਨੂੰ ਹੋਣਾ, ਅਨੀਤਾ ਸ਼ਿਵਦੀਸ਼ ਜੀ ਹੋਰਾਂ ਨੇ ਖੇਡਣਾ ਸੀ, ਅਸੀਂ ਉਹ ਦੇਖਣ ਆਏ ਸੀ ਏਰੀਆ ਤੇ। ਪਰ ਇੱਥੇ ਸੰਯੋਗ ਮਿਲਿਆ ਸਾਨੂੰ, ਬੀਬਾ ਜੀ ਮਿਲੇ ਤਾਂ ਬੀਬਾ ਜੀ ਨੇ ਕਹਿੰਦੇ ਮੈਂ ਸਰਦਾਰਾਂ ਨਾਲ ਫੋਟੋ ਖਿਚਾਉਣੀ ਆ, ਸੁਖਵੰਤ ਤੇ ਬਾਈ ਹੋਰੇ ਸਾਡੇ ਨਾਲ ਸੀਗੇ। ਤੇ ਅਸੀਂ ਕਿਹਾ ਚਲੋ ਅਸੀਂ ਫੋਟੋ ਖਿੱਚਣ ਲੱਗੇ, ਪਰ ਉਹਨਾਂ ਚੋਂ ਗੱਲਾਂ ਚੋਂ ਗੱਲ ਨਿਕਲ ਕੇ ਆਈ, ਕੁਛ ਕੁ ਚੰਗੀ ਗੱਲਾਂ ਨਿਕਲ ਕੇ ਆਈਆਂ। ਫਿਰ ਅਸੀਂ ਸੋਚਿਆ ਤੁਹਾਡੇ ਨਾਲ ਰਿਕਾਰਡ ਕਰ ਲਈਏ। ਤੁਸੀਂ ਆਪਣੇ ਨਾਂ ਤੋਂ ਸ਼ੁਰੂ ਕਰਿਓ ਬੀਬਾ ਜੀ।
ਜੀ, ਮੇਰਾ ਨਾਮ ਹੈਗਾ ਸਾਨੀਆ ਢਿੱਲੋਂ।
ਸਾਨੀਆ ਢਿੱਲੋਂ, ਵਾਹ।
ਹਾਂਜੀ, ਸਾਨੀਆ ਢਿੱਲੋਂ ਜੀ। ਮੈਂ ਜੀ, ਅਸੀਂ ਲਾਹੌਰ ਰਹਿੰਦੇ, ਲੇਕਿਨ ਮੇਰੇ ਜਿਹੜੇ ਆਬਾਓ ਅਜਦਾਦ ਸਨ, ਉਹ ਅੰਮ੍ਰਿਤਸਰ ਤੋਂ ਸਨ।
ਤੁਸੀਂ ਲਾਹੌਰ ਰਹਿੰਦੇ ਹੋ? ਅੱਛਾ ਜੀ,
ਸਾਡਾ ਉੱਥੋਂ ਸੁਰ ਸਿੰਘ ਸਾਡਾ ਪਿੰਡ ਸੀ।
ਸੁਰ ਸਿੰਘ ਆ।
ਹਾਂਜੀ, ਸੁਰ ਸਿੰਘ ਪਿੰਡ ਸੀ ਸਾਡਾ ਤੇ ਕੋਨੇ ਵਾਲਾ ਮੇਰੇ ਜਿਹੜੀ ਦਾਦੀ ਸਨ, ਉਹਨਾਂ ਦਾ ਪਿੰਡ ਸੀ। ਮੇਰੇ ਜਿਹੜੇ ਦਾਦਾ ਸਨ, ਉਹ ਸੁਰ ਸਿੰਘ ਦੇ ਸਨ ਤੇ ਦਾਦੀ ਮੇਰੇ ਕੋਨੇ ਵਾਲੇ ਦੇ ਸਨ।
ਅੱਛਾ ਜੀ, ਜੀ
ਤੇ ਦਾਦੀ ਮੇਰੇ ਵਾਲਦ ਸਾਹਿਬ, ਯਾਨੀ ਕਿ ਮੇਰੇ ਦਾਦਾ ਜੀ ਜਿਹੜੇ ਸਨ ਨਾ, ਮੇਰੀ ਦਾਦੀ ਦੇ ਕੋਈ ਯਾਨੀ ਕਿ ਭੈਣ ਭਰਾ ਨਹੀਂ ਸਨ।
ਜੀ ਜੀ,
ਤੇ ਉਹ ਫਿਰ ਜਦੋਂ ਮੇਰੇ ਦਾਦਾ ਦੀ ਸ਼ਾਦੀ ਹੋ ਗਈ ਨਾ ਦਾਦੀ ਦੇ ਨਾਲ, ਉਹ ਸੁਰ ਸਿੰਘ ਤੋਂ ਫਿਰ ਕੋਨੇ ਵਾਲਾ ਮਾਈਗ੍ਰੇਟ ਕਰ ਗਏ ਨਾ।
ਅੱਛਾ ਜੀ।
ਤੇ ਮੇਰੇ ਵਾਲਦ ਸਾਹਿਬ ਦੀ ਪੈਦਾਇਸ਼ ਜਿਹੜੀ ਨਾ ਉਹ ਕੋਨੇ ਵਾਲਾ ਦੀ ਹੈਗੀ ਏ।
ਤੇ ਕੋਨੇ ਵਾਲਾ ਉਧਰ ਪੰਜਾਬ ਚ ਜਾਂ ਇੱਧਰ ਆ?
ਨਹੀਂ, ਨਹੀਂ, ਅੰਮ੍ਰਿਤਸਰ ਚ।
ਉਹ ਅੰਮ੍ਰਿਤਸਰ ਚ।
ਹਾਂਜੀ, ਅੰਮ੍ਰਿਤਸਰ ਚ, ਹਾਂਜੀ।
ਤੇ ਤੁਸੀਂ ਕਿਤੇ ਗਏ ਉੱਥੇ?
ਨਹੀਂ, ਕਦੀ ਵੀ ਨਹੀਂ, ਚਾਂਸ ਹੀ ਨਹੀਂ ਮਿਲਿਆ, ਸਾਨੂੰ ਵੀਜ਼ਾ ਹੀ ਨਹੀਂ ਦਿੰਦੇ।
ਜਾਣਾ ਚਾਹੁੰਦੇ ਹੋ?
ਜੀ, ਕਿਉਂ ਨਹੀਂ, ਜ਼ਰੂਰ।
ਵੀਜ਼ੇ ਨੂੰ ਕੀ ਕਹਿ ਦਿੰਦੇ ਆ?
ਰਿਫਿਊਜ਼ ਕਰ ਦਿੰਦੇ, ਨਹੀਂ ਦਿੰਦੇ ਨਾ ਉਹ।
ਵੀ ਜੇ ਉਧਰ ਕੀ ਹੋਣਾ ਚਾਹੀਦਾ, ਰਿਸ਼ਤੇਦਾਰ ਹੋਣਾ ਚਾਹੀਦਾ ਜਾਂ ਤਾਂ ਦਿੰਦੇ ਆ ਜੀ?
ਹਾਂ, ਜ਼ਾਹਿਰੀ ਗੱਲ ਏ, ਕੋਈ ਦੋਸਤ ਹੋ ਜਾਏ, ਕੋਈ ਭੈਣ ਭਰਾ ਹੋਵੇ ਤੇ ਫਿਰ ਕੋਈ ਬੁਲਾ ਲੈਂਦਾ ਹੈ ਨਾ।
ਤੁਹਾਡਾ ਜਿਹੜਾ ਇੱਥੇ ਪੰਜਾਬ 'ਚ ਰਾਜ ਰਿਹਾ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਰਿਹਾ, ਤੇ ਭੰਗੀਆਂ ਦਾ ਰਾਜ ਰਿਹਾ, ਤੁਹਾਡੇ ਕੀ ਕੀ ਲਿੰਕ ਬਣੇ ਸੀਗੇ ਕੋਈ ਇਦਾਂ ਦੇ, ਉਹ ਵੀ ਤੁਸੀਂ ਗੱਲ ਕਰ ਰਹੇ ਸੀ।
ਬਿਲਕੁਲ ਇਸੇ ਤਰ੍ਹਾਂ ਹੀ। ਹਾਂਜੀ, ਉਹ ਮੇਰੇ ਵਾਲਦ ਸਾਹਿਬ ਦੱਸਦੇ ਹੁੰਦੇ ਸੀ ਕਿ ਸਾਡੇ ਜਿਹੜੇ ਨਾ ਰਣਜੀਤ ਸਿੰਘ, ਸੰਧਾ ਸਿੰਘ ਸਾਹਿਬ ਜਿਹੜੇ ਸਨ, ਮਸ਼ੀਰ ਸਨ ਰਣਜੀਤ ਸਿੰਘ ਸਾਹਿਬ ਦੇ। ਤੇ ਫਿਰ ਉਹਨਾਂ ਦੇ ਬੇਟੇ ਦੇ ਮਸ਼ੀਰ ਹੋ ਗਏ ਨਾ ਗੁਰਜੀਤ ਸਿੰਘ ਦੇ। ਤੇ ਰਣਜੀਤ ਸਿੰਘ ਸਾਹਿਬ ਦੇ ਦੋ ਬੇਟੇ ਸਨ, ਅਜੀਤ ਸਿੰਘ ਤੇ ਮਜੀਦ ਸਿੰਘ। ਤੇ ਅਸੀਂ ਜਿਹੜੇ ਨਾ, ਅਸੀਂ ਅਜੀਤ ਸਿੰਘ ਸਾਹਿਬ ਦੀ ਨਸਲ ਦੇ ਵਿੱਚੋਂ ਹੈਗੇ ਆਂ। ਹਾਂਜੀ, ਅੱਗੋਂ ਨਸਲ।
ਤਕਰੀਬਨ 15ਵੀਂ।
ਹਾਂ, ਮੇਰੇ ਖਿਆਲ ਦੇ ਵਿੱਚ। ਤੇ ਐਸੇ ਤਰ੍ਹਾਂ ਨਾ ਫਿਰ ਮੇਰੇ ਜਿਹੜੇ ਅਜੀਤ ਸਿੰਘ ਸਨ, ਸਾਡੇ ਜਿਹੜੇ ਬਾਓ ਅਜਦਾਦ ਸਨ, ਉਹਨਾਂ ਦੇ ਅੱਗੋਂ ਬੇਟੇ ਸਨ ਬਾਬਾ ਲਸ਼ਕਰੀ। ਜੀ। ਫਿਰ ਉਹਨਾਂ ਨੇ ਜਿਹੜਾ ਨਾ ਆਪਣਾ ਧਰਮ ਚੇਂਜ ਕਰ ਲਿਆ ਨਾ, ਉਹ ਫਿਰ ਸਿੱਖ ਤੋਂ ਮੁਸਲਮਾਨ ਹੋ ਗਏ। ਹਾਂਜੀ। ਉਹ ਹਜ ਕਰਨ ਗਏ ਤੇ ਉੱਥੋਂ ਫਿਰ ਉਹ ਰਸਤੇ 'ਚ ਨਾ ਵਾਪਸੀ ਜਦੋਂ ਆਏ ਨੇ ਤੇ ਰਸਤੇ 'ਚ ਉਹਨਾਂ ਦੀ ਡੈਥ ਹੋ ਗਈ। ਉਹਨਾਂ ਦੇ ਅੱਗੋਂ ਬੇਟੇ ਸਨ ਬਾਬਾ ਮੁਹੰਮਦ ਫਕੀਰ।
ਅੱਛਾ ਜੀ।
ਫਿਰ ਮੁਹੰਮਦ ਫਕੀਰ ਦੀ ਨਸਲ ਚੋਂ ਸਨ ਮੁਹੰਮਦ ਹਨੀਫ ਢਿੱਲੋਂ। ਜੀ। ਫਿਰ ਜੀ ਮੁਹੰਮਦ ਰਮਜ਼ਾਨ ਢਿੱਲੋਂ। ਮੁਹੰਮਦ ਹਨੀਫ ਦੇ ਤਿੰਨ ਪੁੱਤਰ ਸਨ ਤੇ ਮੈਂ ਉਹਨਾਂ ਦੀ ਜਿਹੜੀ ਸਭ ਤੋਂ ਛੋਟੀ ਔਲਾਦ ਹੈ, ਉਹਨਾਂ ਦੀ ਔਲਾਦ ਚੋਂ ਮੈਂ ਹੈਗੀ ਹਾਂ।
ਜੀ ਜੀ, ਨਹੀਂ, ਬਹੁਤ ਵਧੀਆ ਤੁਸੀਂ ਬਰੀਫ ਕਰਕੇ ਸਾਨੂੰ ਦੱਸਿਆ। ਚਲੋ, ਸਾਡੀਆਂ ਜੜ੍ਹਾਂ ਤੁਹਾਡੇ ਨਾਲ ਜੁੜਦੀਆਂ।
ਬਿਲਕੁਲ ਇਸੇ ਤਰ੍ਹਾਂ ਜੀ।
ਤੁਰੇ ਜਾਂਦਿਆਂ ਨੂੰ ਮੋਹ
ਬਿਲਕੁਲ, ਦੇਖੋ ਜੀ, ਆਪਣੇ ਕਹਿੰਦੇ ਨੇ ਚਿੜੀ ਕਾਵਾਂ ਨੂੰ ਵੀ ਆਪਣੀ ਜ਼ਾਤ ਬਰਾਦਰੀ ਪਿਆਰੀ ਹੁੰਦੀ ਹੈ, ਤੇ ਜ਼ਾਹਿਰੀ ਗੱਲ ਹੈ, ਤੁਸੀਂ ਲੋਕ ਆਪਣੇ ਜੇ, ਥੋੜਾ ਜਿਹਾ ਤਾਂ ਖੂਨ ਕਸ਼ਿਸ਼ ਮਾਰਦਾ ਹੈ ਨਾ।
ਬਿਲਕੁਲ ਮਾਰਦਾ ਜੀ, ਬਿਲਕੁਲ। ਨਹੀਂ, ਅਸੀਂ ਦੁਆ ਅਰਦਾਸ ਕਰਾਂਗੇ ਜੀ, ਤੁਸੀਂ ਆਪਣੇ ਪਿੰਡ ਵੀ ਜਾਓ, ਜੇ ਸਾਡਾ ਕੋਈ ਸਹਿਯੋਗ ਬਣਦਾ ਹੋਵੇ ਅਸੀਂ ਜ਼ਰੂਰ ਦੇਣ ਨੂੰ ਤਿਆਰ ਹਾਂ। ਕਿਤੇ ਵੀ ਕੋਈ ਲੋੜ ਹੋਵੇ ਅਸੀਂ ਕਰ ਸਕਦੇ ਜ਼ਰੂਰ ਕਰਾਂਗੇ।
ਜੀ, ਜ਼ਰੂਰ, ਜ਼ਰੂਰ। ਹਾਂਜੀ।
ਸੋ ਬਹੁਤ ਧੰਨਵਾਦ ਜੀ, ਤੁਸੀਂ ਪੇਂਡੂ ਆਸਟ੍ਰੇਲੀਆ ਤੇ ਸਬੱਬੀ
ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ, thank you so much.
ਬਹੁਤ ਬਹੁਤ
ਤੁਹਾਡਾ ਬਹੁਤ ਸ਼ੁਕਰੀਆ ਕਿ ਤੁਸੀਂ ਆਏ। ਤੁਹਾਨੂੰ welcome ਹੈ, ਬਹੁਤ ਜ਼ਿਆਦਾ welcome ਹੈ। Thank you sir.
Sukhwant Singh ਦਾ ਜਰੀਆ ਬਣ ਗਿਆ।
ਹਾਂਜੀ, ਬਿਲਕੁਲ ਇਸੇ ਤਰ੍ਹਾਂ।
ਬਾਈ ਜੀ ਹੋਰਾਂ ਦੀ ਨੇ ਤੁਹਾਨੂੰ ਖਿੱਚਿਆ ਤੇ ਆਪਾਂ ਇੱਥੋਂ ਤੱਕ ਗੱਲਬਾਤ ਚਲੋ, ਇਤਿਹਾਸ 'ਚ ਪੈੜਾਂ ਇਹ।
ਬਿਲਕੁਲ ਇਸੇ ਤਰ੍ਹਾਂ ਹੀ ਹੈ। ਹਾਂਜੀ, ਬਿਲਕੁਲ ਇਸੇ ਤਰ੍ਹਾਂ ਹੀ ਹੈ।
ਬਹੁਤ ਮਿਹਰਬਾਨੀ।
ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ। Thank you so much. Thank you.
जी, अस्सलाम वालेकुम नाज़रीन, आज हम लाहौर में कज़ाफ़ी स्टेडियम के पास कल्चर में खड़े हैं और हमारे साथ हमारे हमसाए ममालिक के सुखवंत सिंह साहब पंजाब में आए हैं। पहले तो हम उन्हें खुश आमदीद कहते हैं।
ਸ਼ੁਕਰੀਆ ਜੀ, ਸ਼ੁਕਰੀਆ।
जी साहब, कैसे हैं आप?
ਹਾਂ, ਬਸ ਕਿਰਪਾ ਮਾਲਕ।
ये बताएं कि पंजाब पहली दफ़ा आए हैं कि आते जाते हैं?
ਨਹੀਂ, ਫਸਟ ਟਾਈਮ ਜੀ, ਲਾਹੌਰ ਤਾਂ ਫਸਟ ਟਾਈਮ ਹੋਇਆ। ਅਸੀਂ ਕਹਿੰਦੇ ਹੁੰਦੇ ਨਾ ਕਿ ਵੀ ਜਿਹੜਾ ਲਾਹੌਰ ਨਹੀਂ ਘੁੰਮਿਆ ਤੇ ਉਹ ਜੰਮਿਆ ਨਹੀਂ, ਤੇ ਅਸੀਂ ਸਾਡੇ ਹੁਣ ਜੰਮਣ ਆਏ ਹਾਂ ਅਸੀਂ ਫਸਟ ਟਾਈਮ।
ਲਾਹੌਰ ਤੁਹਾਨੂੰ ਕੈਸਾ ਲੱਗਾ?
ਨਾ, ਲਾਹੌਰ ਦੇਖੋ ਜੀ, ਸਾਨੂੰ ਆਪਣੇ ਪਿੰਡਾਂ ਵਰਗਾ, ਆਪਣਾ ਸ਼ਹਿਰ, ਆਪਣਾ ਪੰਜਾਬ, ਸਾਨੂੰ ਮਿੱਟੀ ਦੀ ਖੁਸ਼ਬੂ ਉਦਾਂ ਦੀ ਤੇ ਮਤਲਬ ਕਿ ਵਰਡ ਨਹੀਂ ਹੈਗੇ ਡਿਸਕ੍ਰਾਈਬ ਕਰਨ ਨੂੰ। ਸਾਨੂੰ ਤਾਂ ਬਹੁਤ ਵਧੀਆ ਲੱਗਦਾ, ਸਾਨੂੰ ਤਾਂ ਆਪਣਾ ਫੀਲ ਹੁੰਦਾ ਕਿ ਉਦਾਂ ਦੇ ਲੋਕ, ਉਦਾਂ ਦੀ ਜ਼ੁਬਾਨ।
ਖਾਣੇ ਪੀਣੇ ਦੇ ਲਿਹਾਜ਼ ਨਾਲ ਦੱਸੋ।
ਹਾਲੇ
ਤੁਹਾਡੇ ਪੰਜਾਬ ਨਾਲ ਮਿਲਦਾ ਜੁਲਦਾ ਖਾਣਾ ਇੱਥੇ ਮਿਲ ਰਿਹਾ ਹੈ?
ਹਾਲੇ ਮੈਂ ਬਹੁਤਾ ਖਾਧਾ ਨਹੀਂ, ਪਰ ਮੈਨੂੰ ਲੱਗਦਾ ਜਿੱਦਾਂ ਦੇ ਨਾਲ ਦਿਆਂ ਨੇ ਖਾਧਾ ਪੀਤਾ, ਮਤਲਬ ਕਿ ਸੇਮ ਹੀ ਚੀਜ਼ ਹੋਏਗੀ ਜਾਂ ਵਧੀਆ ਹੋਏਗਾ।
ਤੇ ਹੁਣ ਆਣਾ ਜਾਣਾ ਲੱਗਾ ਰਹੇਗਾ?
ਉਮੀਦ ਹੈ ਜੀ, ਮੈਂ ਤਾਂ ਜਿੱਦਾਂ ਹਾਲੇ ਦੇਖਣ ਨੂੰ ਬਹੁਤ ਕੁਛ ਹੈ, ਇਹ ਇੱਕ ਵਿਜ਼ਿਟ ਨਹੀਂ ਮੈਨੂੰ ਲੱਗਦਾ ਪੂਰਾ ਹੁੰਦਾ, ਇਹ ਹੁਣ ਆਉਣਾ ਜਾਣਾ ਰਹੇਗਾ।
ਕਿੰਨੇ ਦਿਨ ਦਾ ਸਟੇ ਕਰਨ ਆਏ ਹੋ?
ਇਹ ਹੈਗਾ ਜੀ ਸਾਡਾ 4-5 ਦਿਨ ਦਾ ਜੀ।
ਤੇ ਕਿੱਥੇ ਠਹਿਰੇ?
ਅਸੀਂ ਹੈਗੇ ਆ ਜੀ, ਕਿਹੜਾ ਹੈ ਉਹ ਪਾਕ ਹੈਰੀਟੇਜ। ਹਾਂਜੀ ਹਾਂਜੀ।
ਚਲੋ ਜੀ, ਢੇਰ ਸਾਰੀ ਵਧਾਈਆਂ ਤੁਹਾਡੇ ਨਾਲ ਜੀ, ਢੇਰ ਸਾਰੀ ਵਧਾਈਆਂ।
ਹਾਂਜੀ, ਸ਼ੁਕਰੀਆ ਜੀ, ਸ਼ੁਕਰੀਆ,
ਸਾਡੇ ਲਈ ਕੋਈ ਕੰਮ ਹੋਵੇ ਪੰਜਾਬ ਵਿੱਚ ਕੋਈ, ਅਸੀਂ ਹਾਜ਼ਰ ਖਿਦਮਤ ਹੈ, ਬਲਕਿ ਆਓ ਕਿਸੇ ਨਾਸ਼ਤਾ ਖਾਣਾ ਇਕੱਠੇ ਖਾਈਏ।
ਸ਼ੁਕਰੀਆ ਜੀ। ਨਹੀਂ, ਇਹ ਤੁਹਾਡੀ ਮੈਂ ਜਿਹੜੀ ਤੁਹਾਡੀ ਪ੍ਰਾਹੁਣਚਾਰੀ ਹੈ ਜੀ, ਇਹ ਮੈਨੂੰ ਲੱਗਦਾ ਵੀ ਕਿਤੇ ਹੋਰ ਹੈ ਹੀ ਨਹੀਂ ਪੰਜਾਬ ਤੁਹਾਡੇ ਤੋਂ ਵੱਧ ਕੇ।
ਤੁਸੀਂ ਸਾਡੇ ਹਮਸਾਏ ਹੋ, ਇਹੀ ਮੁਹੱਬਤ ਹੈ, ਇਹੀ ਮੁਹੱਬਤ ਹੈ।
ਸਾਨੂੰ ਮਤਲਬ ਕਿ ਹੱਥਾਂ 'ਚ ਚੁੱਕਦੇ ਹੋ, ਬਹੁਤ ਬਹੁਤ ਮਿਹਰਬਾਨੀ। ਅਤੇ ਮੈਂ ਸਾਰੇ ਆਪਣੇ ਚੜ੍ਹਦੇ ਪੰਜਾਬ ਦੇ ਜਿੰਨੇ ਵੀ ਵੀਰ ਭਰਾ ਨੇ ਸਾਰਿਆਂ ਨੂੰ ਕਹਿੰਦਾ ਵੀ ਲਾਹੌਰ ਆਓ, ਪੰਜਾਬ ਆਪਣਾ ਦੇਖੋ, ਵਿਰਾਸਤ।
ਫਿਰ ਲਾਹੌਰ ਲਾਹੌਰ ਹੈ ਨਾ,
ਬਿਲਕੁਲ ਜੀ, ਬਿਲਕੁਲ, ਲਾਹੌਰ ਲਾਹੌਰ ਹੀ ਹੈ ਜੀ।
ਜਨਮ ਜਨਮ ਲਓ।
ਹਾਂਜੀ ਹਾਂਜੀ, ਮੈਂ ਸਾਰਿਆਂ ਨੂੰ ਕਹਿੰਦਾ ਵੀ ਜ਼ਰੂਰ ਆਓ।
ਜੰਮੇ ਨੇ।
ਹਾਂਜੀ ਹਾਂਜੀ, ਅਸੀਂ ਜੰਮ ਗਏ ਆ ਤੇ ਹਾਂ, ਸ਼ੁਕਰੀਆ।
ਅੱਜ ਜਨਮ ਦਿਨ ਹੈ ਅੱਜ।
ਹਾਂਜੀ ਹਾਂਜੀ
ਬਹੁਤ ਸਾਰੀ ਵਧਾਈਆਂ ਜੀ ਇਹਨਾਂ ਵਾਸਤੇ, ਤੇ ਉਮੀਦ ਕਰਨੇ ਆਉਂਦੇ ਹਨ, ਸਾਡੇ ਨਾਲ ਵੀ ਮਿਲਦੇ ਹਨ, ਅਸੀਂ ਵੀ ਇਹਨਾਂ ਨੂੰ ਦਾਵਤ ਦਾ ਪੈਗਾਮ ਦਿੰਦੇ ਹਾਂ, ਆਉਣ ਸਾਡੇ ਨਾਲ ਖਾਣ ਪੀਣ ਤੇ ਲਾਹੌਰੀਆਂ ਦਾ ਇੱਕ ਜਜ਼ਬਾ ਤਾਂ ਹੈ ਹੀ ਇਹਨਾਂ ਨੂੰ।
ਹਾਂਜੀ ਹਾਂ, ਸ਼ੁਕਰੀਆ ਜੀ, thank you, thank you ਜੀ, thank you.
ਬਹੁਤ ਸ਼ੁਕਰੀਆ ਜੀ।
ਲਓ ਜੀ, ਆਥਣ ਦਾ ਵੇਲਾ ਤੇ ਗੁਲਬਰਗ ਚੌਂਕ ਦਾ ਨਾ
ਹਾਂਜੀ, Gulberg main market.
Main market Gulberg ਤੇ ਬਹੁਤ ਹੀ ਸੋਹਣਾ ਏਰੀਆ। ਤੇ ਕੌਫੀ ਲੈਣ ਖੜ ਗਏ ਸੀ ਮੈਡਮ ਅਨੀਤਾ ਸ਼ਬਦੀਸ਼ ਹੋਰੇ, ਕਹਿੰਦੇ ਅਸੀਂ ਕੌਫੀ ਪੀਣੀ ਆ, ਤੇ ਅਸੀਂ ਕਿਹਾ ਚਲੋ ਜੀ ਆ ਲਓ, ਮੈਡਮ ਆ ਬੈਠੇ ਆ। ਤੇ ਆਪਾਂ ਲੈ ਰਹੇ ਹਾਂ ਨਜ਼ਾਰਾ ਇਸ ਚੌਂਕ ਦਾ, ਬਹੁਤ ਹੀ ਖੂਬਸੂਰਤ ਜਿਹੜੀ ਕੈਫੇ ਆ।
ਤੁਸੀਂ ਨਾ ਤਾਰਾਂ ਜਿਹੀਆਂ ਤੋਂ ਹੋ ਕੇ ਖੜੋ ਥੋੜਾ ਜਿਹਾ।
ਹਾਂ ਹਾਂ,
<laughs> ਕੋਈ ਪਤਾ ਨਹੀਂ ਹੈ, ਪਟਾਕੇ ਪੈ ਜਾਣ।
ਇਹ ਪੰਜਾਬਾਂ ਦੀ ਪਛਾਣ ਹੈ ਦੋਵਾਂ ਦੀ ਤਾਰਾਂ।
ਤਾਰਾਂ ਪੰਜਾਬਾਂ ਦੀ ਪਛਾਣ ਆ ਬਾਈ। ਆਹ ਦੇਖੋ ਜੀ, ਆਹ
ਇਹ ਤਾਰ ਆਹ ਦੇਖੋ, ਆਹ ਤਾਰ ਜਿਵੇਂ ਜਾਂਦੀ ਹੈ, ਇਹ ਵੀ ਪੂਰੀ ਮੋਟੀ ਹਾਈ ਵੋਲਟੇਜ ਦੀ ਹੋਣੀ।
ਇਹ ਤਾਂ ਕਾਮਨ ਜਿਹੀਆਂ ਗੱਲਾਂ ਸਾਡੀਆਂ ਇੱਥੇ। ਲਓ ਜੀ, ਲਓ ਤੁਹਾਨੂੰ ਰੇਹੜੀ ਵੀ ਦਿਖਾ ਦੇ।
ਜੇ ਗੋਰਾ ਇਲੈਕਟ੍ਰੀਸ਼ੀਅਨ ਆ ਜਾਵੇ ਕੋਈ।
ਲੈ ਸੌਦਾ ਹੁੰਦਾ ਦਿਖਾਉਣਾ ਮੈਂ, ਸੌਦਾ ਹੁੰਦਾ ਦਿਖਾਉਣਾ। ਦਿਖਾਓ ਜੀ ਕੀ ਸੌਦਾ ਹੋ ਰਿਹਾ।
ਅਸੀਂ ਦੇਖੋ, ਹੁਣ ਅਸੀਂ ਕਾਬਲ ਜਾ ਰਹੇ ਸੀਗੇ ਅਖਰੋਟ ਖਾਣ ਵਾਸਤੇ। ਹੁਣ ਤੁਸੀਂ ਆ ਗਏ ਹੋ ਤਾਂ ਮੈਨੂੰ ਲੱਗਦਾ ਹੁਣ ਅਸੀਂ ਇਹਨੂੰ ਇੱਥੇ ਹੀ ਰਹਿਣ ਦਈਏ ਤਾਂ ਬੈਟਰ ਹੈ।
ਅੱਛਾ ਜੀ, ਇੱਥੇ ਹੀ ਕਾਬਲ ਬਣ। ਲਓ ਜੀ, ਆਹ ਦੇਖੋ ਅਖਰੋਟ ਕਾਬਲ ਦੇ।
ਅਖਰੋਟ ਖਾਂਦੇ ਖਾਂਦੇ ਅਸੀਂ ਕੌਫੀ ਪੀਣ ਲੱਗ ਗਏ।
ਲਓ ਜੀ, ਇਹ ਅਖਰੋਟ ਲੈ ਰਹੇ ਸੀ ਮੈਡਮ ਕਾਬਲ ਦੇ, ਰਿਉੜੀਆਂ, ਅਖਰੋਟ ਤੇ ਸਾਰਾ ਕੁਝ ਇੱਥੇ ਵਿਕ ਰਿਹਾ ਜੀ। ਤੇ ਰੇਹੜੀ ਦਾ ਸਟਾਈਲ ਦੇਖੋ ਲਾਹੌਰ ਦੀ ਦਾ, ਇਹ ਰੇਹੜੀ ਦਾ ਸਟਾਈਲ ਆ।
ਸਾਡੇ ਘੱਟ ਗਿਣਤੀਆਂ ਦੇ ਤੇ ਹਿਊਮਨ ਰਾਈਟ ਦੇ ਮਿਨਿਸਟਰ ਰਮੇਸ਼ ਸਿੰਘ ਜੀ ਅਰੋੜਾ ਹੁਣ ਤੁਹਾਡੇ ਨਾਲ ਸੰਬੋਧਨ ਕਰਨਗੇ, ਸਿਰਫ ਦੋ ਚਾਰ ਗੱਲਾਂ ਕਰਨਗੇ। ਰਮੇਸ਼ ਸਿੰਘ ਜੀ ਅਰੋੜਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਵਾਹਗੇ ਦੇ ਰਾਹੀਂ ਭਾਰਤ ਤੋਂ ਆਈਆਂ ਸੰਗਤਾਂ, ਜਿਹਦੇ 'ਚ ਲਿਖਾਰੀ ਵੀ ਹਨ, ਜਿਹਦੇ 'ਚ ਸੈਲੈਬ੍ਰਿਟੀ ਵੀ ਹਨ, ਜਿਹਦੇ 'ਚ ਰਿਟਾਇਰਡ ਬਿਊਰੋਕਰੇਟ ਵੀ ਹਨ, ਪ੍ਰੋਫੈਸਰ ਵੀ ਹਨ, ਪ੍ਰਿੰਸੀਪਲ ਸਾਹਿਬਾਨ ਵੀ ਹਨ, ਸਾਡੀਆਂ ਮਾਤਾਵਾਂ, ਸਾਡੀਆਂ ਭੈਣਾਂ, ਸਾਡੇ ਭਰਾ, ਸਾਡੇ ਬਜ਼ੁਰਗ, ਸਾਡੇ ਬੱਚੇ, ਸਾਡੀਆਂ ਬੇਟੀਆਂ, ਤੁਹਾਨੂੰ ਪਾਕਿਸਤਾਨ ਦੀ ਇਸ ਪਵਿੱਤਰ ਧਰਤੀ ਤੇ ਪੁੱਜਣ ਤੇ ਮੈਂ ਆਪ ਜੀ ਨੂੰ ਆਪਣੇ ਵੱਲੋਂ, ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਆਪਣੀ ਪੂਰੀ ਕੈਬਨਿਟ ਵੱਲੋਂ, ਚੀਫ ਮਿਨਿਸਟਰ ਪੰਜਾਬ ਮਰੀਅਮ ਨਵਾਜ਼ ਸ਼ਰੀਫ ਸਾਹਿਬਾ ਵੱਲੋਂ ਔਰ ਆਪਣੇ ਕਾਇਦ ਮੀਆਂ ਮੁਹੰਮਦ ਨਵਾਜ਼ ਸ਼ਰੀਫ ਸਾਹਿਬ ਵੱਲੋਂ ਤੁਹਾਨੂੰ ਇੱਥੇ ਜੀ ਆਇਆਂ ਨੂੰ ਕਹਿੰਦਾ।
ਬੋਲੇ ਸੋ ਨਿਹਾਲ।
ਜੇ ਪੰਜਾਬ ਦੀ ਗੱਲ ਕਰੀਏ ਜਾਂ ਪੰਜਾਬੀ ਦੀ ਗੱਲ ਕਰੀਏ ਜਾਂ ਸਿੱਖੀ ਦੀ ਗੱਲ ਕਰੀਏ ਜਾਂ ਮਿਨੋਰਿਟੀ ਦੀ ਗੱਲ ਕਰੀਏ, ਤਾਂ ਉਹਨੂੰ ਕਿਸੇ ਵੀ ਰੂਪ 'ਚ ਖਤਰੇ 'ਚ ਨਹੀਂ ਦੇਖਿਆ ਜਾ ਸਕਦਾ। ਜਦੋਂ ਇਹੋ ਜਿਹੇ ਉੱਦਮੀ ਤੇ ਨੌਜਵਾਨ ਜਿਹੜੇ ਮਿਨਿਸਟਰ ਬਣਨਗੇ ਤੇ ਆ ਕੇ ਉਹ ਸੁਧਾਰ ਦੀ ਲਹਿਰ ਚਲਾਉਣਗੇ। ਅੱਜ ਉਹਨਾਂ ਦਾ ਜਦੋਂ ਮੈਂ ਲੈਕਚਰ ਸੁਣਿਆ ਤੇ ਲੂੰ ਕੰਡਾ ਖੜ੍ਹਾ ਹੋਇਆ ਕਿ ਕਿੱਦਾਂ ਕਿੱਦਾਂ ਦੇ ਕੰਮ ਹੋ ਰਹੇ ਆ। ਸੋ ਅਸੀਂ ਧੰਨਵਾਦ ਕਰਦਾ ਮੈਂ ਸਾਰੇ ਆਸਟ੍ਰੇਲੀਆ ਵਸਦੇ ਸਿੱਖਾਂ ਬੰਨੀਓਂ, ਪੰਜਾਬੀਆਂ ਬੰਨੀਓਂ, ਜਿਨ੍ਹਾਂ ਨੇ ਖਾਸ ਕਰਕੇ ਪੰਜਾਬ ਦੀ ਇਸ ਲਹਿੰਦੇ ਪੰਜਾਬ ਦੀ ਗੌਰਮੈਂਟ ਦਾ, ਜਿਨ੍ਹਾਂ ਨੇ ਇੱਕ ਸਾਡੇ ਸਿੱਖ ਨੂੰ ਮਾਣ ਬਖਸ਼ਿਆ। ਧੰਨਵਾਦ ਜੀ।